ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤੇ ਇਹ ਵੀਡੀਓ ਦੇ ਵਿੱਚ ਰਾਜੇ ਕੁਝ ਇੰਪੋਰਟੈਂਟ ਗੱਲਾਂ ਕਰਨੀਆਂ, ਕਿਉਂਕਿ ਕਾਫੀ ਸਟੂਡੈਂਟ ਆ ਰਾਜੇ ਜਿਹੜੇ ਐਪ ਤੇ ਜੁੜੇ ਹੋਏ ਆ ਨਾਲ, ਤੇ ਕਾਫੀ ਸਟੂਡੈਂਟ ਆਪਣੇ ਕੋਲੇ ਜਿਹੜੇ YouTube ਤੇ ਜੁੜੇ ਹੋਏ ਆ ਆਪਣੇ ਨਾਲ। ਇਹਨਾਂ ਕੈਂਡੀਡੇਟਾਂ ਦੇ ਸਾਰਿਆਂ ਦੇ ਵਿੱਚ ਕੁਝ ਕਾਮਨ ਜਿਹੀਆਂ ਗੱਲਾਂ ਹੈਗੀਆਂ ਜਿਹੜੀਆਂ ਤੁਹਾਡੇ ਨਾਲ ਮੈਂ ਸ਼ੇਅਰ ਕਰਨੀਆਂ ਅੱਜ। ਤੇ ਇਹ ਰਾਜੇ ਜਿਹੜੀ ਵੀਡੀਓ ਬਣਾਈ ਹੈ, ਇਹ ਤੁਹਾਨੂੰ ਪਤਾ ਕਿ ਜਦੋਂ ਵੀ ਮੇਰੇ ਕੋਲੇ ਕਿਸੇ ਬੱਚੇ ਦੇ ਜ਼ਿਆਦਾ ਸਵਾਲ ਹੋ ਜਾਂਦੇ ਆ, ਪੰਜਾਹ ਸੱਠ ਬੱਚਿਆਂ ਤੋਂ ਜ਼ਿਆਦਾ ਮੇਰੇ ਕੋਲ ਸਵਾਲ ਹੋ ਜਾਂਦੇ ਆ, ਤਾਂ ਫਿਰ ਮੈਨੂੰ ਉਹ ਟੌਪਿਕ ਤੇ ਵੀਡੀਓ ਬਣਾਉਣੀ ਜ਼ਰੂਰੀ ਹੁੰਦੀ ਹੈ, ਹਨਾ। ਇਹ ਰਾਜੇ ਵੀਡੀਓ ਜਿਹੜੀ ਹੁੰਦੀ ਹੈ ਸਿਰਫ ਉਹਨਾਂ ਕੈਂਡੀਡੇਟਾਂ ਵਾਸਤੇ ਹੁੰਦੀ ਹੈ ਜਿਹੜੇ ਭਵਿੱਖ ਵਾਸਤੇ, ਆਪਦੀ ਨੌਕਰੀ ਵਾਸਤੇ ਕਿ ਤਿਆਰ ਬਰ ਤਿਆਰ ਬੈਠੇ ਆ, ਕਿ ਕੋਈ ਰਿਸਕ ਨਹੀਂ ਲੈਣਾ ਚਾਹੁੰਦੇ, ਠੀਕ ਹੈ ਜੀ। ਉਹਨਾਂ ਵਾਸਤੇ ਰਾਜੇ ਇਹ ਵੀਡੀਓ ਹੈ। ਸਾਰਾ ਕਰੰਟ ਅਫੇਅਰ ਸਿਲੇਬਸ ਫ੍ਰੀ ਦੇ ਵਿੱਚ ਆਪਣੇ ਚੈਨਲ ਤੋਂ ਕਰੋ। ਪੰਜਾਬ ਪੁਲਿਸ ਦੇ ਪੇਪਰ ਵਿੱਚ ਪੰਦਰਾਂ ਤੋਂ ਅਠਾਰਾਂ ਨੰਬਰ ਇਸ ਵਿੱਚ ਆਉਣੇ ਹਨ। ਸਾਰੇ ਕੈਂਡੀਡੇਟਾਂ ਨੂੰ ਇਸ ਪੇਪਰ ਲਈ ਕਿੰਨੇ ਸਾਲ ਦੇ ਕਰੰਟ ਅਫੇਅਰ ਕਰਨੇ ਜ਼ਰੂਰੀ ਹਨ, ਪੰਜਾਬ ਪੁਲਿਸ ਦਾ ਪੇਪਰ ਟੀ ਸੀ ਐਸ ਲਵੇਗੀ ਕਿ ਕੋਈ ਹੋਰ ਸੰਸਥਾ ਲਵੇਗੀ, ਸਾਰੀਆਂ ਗੱਲਾਂ ਕਰਾਂਗੇ। ਬਾਕੀ ਜਿਹੜੇ ਕੈਂਡੀਡੇਟ ਨੇ ਰਾਜੇ ਫੁੱਲ ਬੈਚ ਤੋਂ ਤਿਆਰੀ ਕਰਨੀ ਹੈ, ਉਹਦੇ ਬਾਰੇ ਵੀਡੀਓ ਦੇ ਐਂਡ ਦੇ ਵਿੱਚ ਦੱਸੂਗਾ ਮੈਂ, ਠੀਕ ਹੈ ਜੀ। ਚਲੋ ਜੀ, ਉਸ ਤੋਂ ਪਹਿਲਾਂ ਚਲੋ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾ ਪ੍ਰਸ਼ਨ ਦਾ ਰਾਜੇ ਜਿਹੜਾ ਮੇਰੇ ਕੋਲੇ ਬਹੁਤ ਸਾਰੇ ਕੈਂਡੀਡੇਟਾਂ ਦਾ ਹੈਗਾ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਕਿ ਜਿਹੜਾ ਇਹ ਪੇਪਰ ਹੋਣਾਗਾ ਪੰਜਾਬ ਪੁਲਿਸ ਦਾ ਪੇਪਰ ਟੀ ਸੀ ਐਸ ਲਵੇਗੀ ਜਾਂ ਕੋਈ ਹੋਰ ਸੰਸਥਾ। ਦੇਖੋ ਸੋਹਣਿਓ, ਜਿਹੜਾ ਤਾਂ ਆਪਣਾ ਫਾਰਮ ਅਪਲਾਈ ਹੁੰਦੇ ਆ, ਫਾਰਮ ਤਾਂ ਅਪਲਾਈ ਕਰਵਾਉਂਦਾ ਆਪਣਾ ਟ੍ਰਿਪਲ ਐਸ ਬੋਰਡ, ਇਹਨਾਂ ਵੱਲੋਂ ਫਾਰਮ ਅਪਲਾਈ ਕਰਵਾਏ ਜਾਂਦੇ ਹੁੰਦੇ ਆ। ਅਪਲਾਈ ਕਰਨ ਤੋਂ ਬਾਅਦ ਕੀ ਹੁੰਦਾਗਾ, ਇਹਨਾਂ ਨੇ ਠੇਕਾ ਦੇਣਾ ਹੁੰਦਾ, ਪੰਜਾਬੀ ਦੇ ਵਿੱਚ ਕਹਾਂ ਕੰਟਰੈਕਟ ਦੇਣਾ ਹੁੰਦਾ, ਚਾਹੇ ਠੇਕਾ ਦੇਣਾ ਹੁੰਦਾ ਕਿ ਕਿਹੜੀ ਕੰਪਨੀ ਨੂੰ ਦੇਣਾਗਾ। ਆਪਣੇ ਨੈਲਟ ਕੰਪਨੀ ਇੱਕ ਜਿਹੜੇ ਕਿ ਪੰਜਾਬ ਦੇ ਪੇਪਰ ਕਰਵਾਉਂਦੀ ਹੈ, ਠੀਕ ਹੈ ਜੀ। ਤੇ ਇੱਕ ਦੋ ਹੋਰ ਵੀ ਕੰਪਨੀਆਂ ਹੈਗੀਆਂ ਜਿਹੜੀਆਂ ਪੰਜਾਬ ਦੇ ਪੇਪਰ, ਕੋਈ ਯੂਨੀਵਰਸਿਟੀ ਵੀ ਪੰਜਾਬ ਦੇ ਪੇਪਰ ਕਰਵਾਉਂਦੀ ਹੈ। ਤਾਂ ਪੰਜਾਬ ਪੁਲਿਸ ਦੇ ਵਿੱਚ ਰਾਜੇ ਜੇਕਰ ਆਪਾਂ ਐਵਰੇਜ ਮੰਨ ਕੇ ਚੱਲੀਏ, ਢਾਈ ਲੱਖ ਤੋਂ ਲੈ ਕੇ ਸਾਢੇ ਤਿੰਨ ਲੱਖ ਦੇ ਵਿੱਚ ਜਿਹੜਾ ਬੱਚਾ ਹੈਗਾ ਉਹ ਫਾਰਮ ਅਪਲਾਈ ਕਰਦਾ। ਪੰਜਾਬ ਦੇ ਵਿੱਚ ਸਭ ਤੋਂ ਵੱਧ ਜ਼ਿਆਦਾ ਭਰੀ ਜਾਣ ਵਾਲੀ ਪੋਸਟ ਹੈ ਜਿਹੜੀ ਉਹ ਪੰਜਾਬ ਪੁਲਿਸ ਦੀ ਭਰਤੀ ਹੈ, ਜ਼ਿਆਦਾ ਕਰਕੇ ਕਾਂਸਟੇਬਲ ਦੀ। ਜਿਹਦੇ ਕਰਕੇ ਰਾਜੇ ਇਹ ਜਿਹੜਾ ਸਾਰਾ ਵੱਡਾ ਜਿਹੜਾ ਐਡਾ ਕੰਮ ਹੋ ਜਾਂਦਾ, ਉਹਦੇ ਕਰਕੇ ਇਹ ਪੇਪਰ ਤੁਹਾਡਾ ਟੀ ਸੀ ਐਸ ਹੀ ਲਊਗੀ, ਕਿਉਂਕਿ ਇਹ ਪੇਪਰ ਤੁਹਾਡਾ ਸੀ ਬੀ ਟੀ 'ਤੇ ਹੋਣਾ ਤੇ ਸੀ ਬੀ ਟੀ 'ਤੇ ਆਪਣੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਟੀ ਸੀ ਐਸ ਹੀ ਜਿਹੜਾ ਵੀ ਪੇਪਰ ਸੀ ਬੀ ਟੀ 'ਤੇ ਹੋਊਗਾ ਰਾਜੇ, ਨੜਿਨਵੇਂ ਪਰਸੈਂਟ ਉਹਦੇ ਚਾਂਸ ਹੋਣਗੇ ਕਿ ਉਹ ਆ ਜਿਹੜੇ ਪੇਪਰ ਲਊਗੀ ਉਹ ਟੀ ਸੀ ਐਸ ਹੀ ਲਊਗੀ। ਪਹਿਲੀ ਗੱਲ ਤਾਂ ਇਹ ਕਿ ਪੇਪਰ ਲੈਣ ਦੇ ਵਿੱਚ ਨੜਿਨਵੇਂ ਪਰਸੈਂਟ ਟੀ ਸੀ ਐਸ paper ਲਊਗੀ, ਠੀਕ ਹੈ ਜੀ। ਦੂਜੀ ਗੱਲ, ਹੁਣ ਬਹੁਤ ਸਾਰੇ ਬੱਚਿਆਂ ਦਾ ਜਿਹੜਾ ਪ੍ਰਸ਼ਨ ਹੁੰਦਾ ਰਾਜੇ, ਤੁਹਾਨੂੰ ਪਤਾ ਕਿ ਪਿਛਲੀ ਵਾਰ ਜਿਹੜਾ ਇਹਨਾਂ ਨੇ ਪੇਪਰ ਲੈਤਾ ਸੀ ਉਹਦੇ ਵਿੱਚ ਐ ਸਮਝ ਲਓ ਕਿ ਚੌਦਾਂ ਤੋਂ ਲੈ ਕੇ ਅਠਾਰਾਂ ਤੱਕ ਜਾਂ ਬਾਰਾਂ ਤੋਂ ਲੈ ਕੇ ਚੌਦਾਂ ਤੱਕ ਇੰਨੇ ਇੰਨੇ ਨੰਬਰਾਂ ਦੇ ਕਰੰਟ ਅਫੇਅਰ ਪਾਏ ਹੋਏ ਸੀ ਪੇਪਰਾਂ ਦੇ ਵਿੱਚ ਪੰਜਾਬ ਪੁਲਿਸ ਕਾਂਸਟੇਬਲ ਦੇ ਵਿੱਚ, ਜਿਹਦੇ ਵਿੱਚ ਪੰਜਾਬ ਜੀ ਕੇ ਦੇ ਇਹਨਾਂ ਨੇ ਪਾਏ ਸੀ ਦੋ ਜਾਂ ਤਿੰਨ ਪ੍ਰਸ਼ਨ, ਪੋਲਿਟੀ ਦਾ ਇੱਕ ਪ੍ਰਸ਼ਨ, ਮਾਡਰਨ ਹਿਸਟਰੀ ਦਾ ਇੱਕ ਪ੍ਰਸ਼ਨ। ਜ਼ਿਆਦਾ ਜਿਹੜਾ ਪੇਪਰ ਮਾਰਜਨ ਸੀ ਰਾਜੇ, ਉਹ ਕਰੰਟ ਅਫੇਅਰ ਦਾ ਸੀ। ਠੀਕ ਹੈ ਜੀ, ਇਹ ਗੱਲ ਤੁਹਾਨੂੰ ਮੈਂ ਦੁਬਾਰੇ ਦੁਬਾਰੇ ਤਾਂ ਦੱਸ ਰਿਹਾ ਕਿਉਂਕਿ ਤੁਹਾਡੇ ਵਾਸਤੇ ਇੰਪੋਰਟੈਂਟ ਹੈ। ਹੁਣ ਬਹੁਤ ਸਾਰੇ ਬੱਚਿਆਂ ਦੇ ਮੇਰੇ ਕੋਲੇ ਪ੍ਰਸ਼ਨ ਆਉਂਦੇ ਜੀ, ਕਰੰਟ ਅਫੇਅਰ ਅਸੀਂ ਕਰੀਏ ਕਿੱਥੋਂ? ਕਿ ਕਿਸੇ ਕਿਸੇ ਜਗ੍ਹਾ ਤੇ ਅਸੀਂ ਜਾਂਦੇ ਹਾਂ ਕਿ ਇੱਕ ਦਿਨ ਦੇ ਕਰੰਟ ਅਫੇਅਰਾਂ ਦੀ ਵੀਡੀਓ ਸਾਨੂੰ ਚਾਲੀ ਤੋਂ ਪੰਜਾਹ ਮਿੰਟ ਦੀ ਮਿਲਦੀ ਹੈ। ਜੇ ਕਿਸੇ ਇੱਕ ਤੋਂ ਦੇਖਦੇ ਆ ਜੀ, ਉਹਦੇ ਕਰੰਟ ਅਫੇਅਰ ਹੋਰ ਹੁੰਦੇ, ਜੇ ਕਿਸੇ ਹੋਰ ਚੈਨਲ ਤੋਂ ਦੇਖਦੇ ਆ, ਉਹਦੇ ਕਰੰਟ ਅਫੇਅਰ ਹੋਰ ਹੁੰਦੇ ਆ। ਠੀਕ ਹੈ ਜੀ, ਤਾਂ ਇਹ ਕਾਫੀ ਪਰੇਸ਼ਾਨੀਆਂ ਆਉਂਦੀਆਂ ਨੇ, ਜਿਹਦਾ ਤੁਹਾਡੇ ਵਾਸਤੇ ਅੱਜ ਮੈਂ ਸੋਲੂਸ਼ਨ ਲੈ ਕੇ ਆਇਆ। ਸੋਲੂਸ਼ਨ ਉਹਨਾਂ ਬੱਚਿਆਂ ਵਾਸਤੇ ਜਿਹੜੇ ਪੜ੍ਹਨਾ ਚਾਹੁੰਦੇ ਆ ਤੇ ਨੰਬਰ ਲੈਣਾ ਚਾਹੁੰਦੇ ਆ। ਠੀਕ ਹੈ ਜੀ, ਚਲੋ ਦੇਖੋ ਜੀ, ਹੁਣ ਸੋਹਣੇ ਜਿਹੜੇ ਆਪਾਂ ਹੁਣ ਕਰੰਟ ਅਫੇਅਰ ਆਪਾਂ ਕਰਨੇ ਕਿੰਨੇ ਸਾਲਾਂ ਦੇ ਆ, ਪਹਿਲੀ ਗੱਲ ਤਾਂ ਇਹ ਗੱਲ ਸੁਣ ਲਓ। ਹੁਣ ਇਹ ਕਰੰਟ ਅਫੇਅਰ ਆਪਾਂ ਚੱਕਾਂਗੇ ਜੀ ਦੋ ਹਜ਼ਾਰ ਇੱਕੀ ਤੋਂ, ਦੋ ਹਜ਼ਾਰ ਬਾਈ, ਦੋ ਹਜ਼ਾਰ ਤੇਈ, ਦੋ ਹਜ਼ਾਰ ਚੌਵੀ, ਇੰਨੇ ਸਾਲਾਂ ਦੇ ਕਰੰਟ ਅਫੇਅਰ ਕਰਨੇ ਸੋਹਣੇ ਆਪਾਂ। ਠੀਕ ਹੈ ਜੀ, ਹੁਣ ਦੇਖੋ ਬਹੁਤ ਬੱਚੇ ਘਬਰਾ ਜਾਣਗੇ ਜੀ, ਚਾਰ ਸਾਲਾਂ ਦੇ ਕਰੰਟ ਅਫੇਅਰ ਅਸੀਂ ਕਿਵੇਂ ਕਰਾਂਗੇ ਚਾਰ ਸਾਲਾਂ ਦਾ। ਤੁਹਾਡੇ ਵਾਸਤੇ ਇੱਕ ਮੈਂ ਬਹੁਤ ਵਧੀਆ ਚੀਜ਼ ਲੈ ਕੇ ਆਇਆਗਾ। ਦੋ ਹਜ਼ਾਰ ਇੱਕੀ ਦੇ ਸਾਰੇ ਸਾਲ ਦੇ ਤੁਹਾਨੂੰ ਮੈਂ ਪੈਂਹਠ ਤੋਂ ਸੱਤਰ ਕਰੰਟ ਅਫੇਅਰ ਕਰਵਾਉਂਗਾ। ਦੋ ਹਜ਼ਾਰ ਬਾਈ ਦੇ ਤੁਹਾਨੂੰ ਮੈਂ ਸਾਰੇ ਸਾਲ ਦੇ ਪੈਂਹਠ ਤੋਂ ਸੱਤਰ ਕਰੰਟ ਅਫੇਅਰ ਕਰਵਾਉਂਗਾ। ਠੀਕ ਹੈ ਜੀ, ਤੇ ਦੋ ਹਜ਼ਾਰ ਤੇਈ ਦੇ ਕਰੰਟ ਅਫੇਅਰ ਤੁਹਾਨੂੰ ਮੈਂ ਇੱਕ ਮੰਥ ਦੇ ਕਰੰਟ ਅਫੇਅਰ ਕਰਵਾਉਂਗਾ, ਜਿਹੜੇ 'ਚ ਘੱਟੋ ਘੱਟ ਪੰਜਾਹ ਤੋਂ ਸੱਠ ਕਰੰਟ ਅਫੇਅਰ ਹੋਣਗੇ ਇੱਕ ਮਹੀਨੇ ਦੇ, ਇੰਪੋਰਟੈਂਟ ਇੰਪੋਰਟੈਂਟ ਦੋ ਹਜ਼ਾਰ ਤੇਈ ਦੇ ਸਾਰੇ। ਦੋ ਹਜ਼ਾਰ ਚੌਵੀ ਦੇ ਤੁਹਾਡੀ ਮੈਂ ਸੀਰੀਜ਼ ਚਲਾਈ ਹੋਈ ਹੈ ਡੇਲੀ ਕਰੰਟ ਅਫੇਅਰਾਂ ਦੀ YouTube ਦੇ ਉੱਪਰ, ਜਿਹਦੇ ਵਿੱਚ ਤੁਹਾਨੂੰ ਮੈਂ ਤਿੰਨ ਦਿਨਾਂ ਦੇ ਕਰੰਟ ਅਫੇਅਰ ਕਰਵਾਉਣਾ। ਉਹ ਜ਼ਿਆਦਾ ਤੋਂ ਜ਼ਿਆਦਾ ਐਵਰੇਜ ਮੰਨ ਕੇ ਚੱਲੀਏ ਤਾਂ ਇੱਕ ਦਿਨ ਦੇ ਕਰੰਟ ਅਫੇਅਰ ਤੁਹਾਨੂੰ ਚਾਰ ਪੰਜ ਕੁ ਕਰੰਟ ਅਫੇਅਰ ਬਣਦੇ ਇੱਕ ਦਿਨ ਦੇ, ਜੇ ਐਵਰੇਜ ਮੰਨ ਕੇ ਤਿੰਨ ਦਿਨਾਂ ਦੇ ਕਰੰਟ ਅਫੇਅਰ ਕਰਾਉਣਾ ਇੱਕ ਵੀਡੀਓ ਦੇ ਵਿੱਚ। ਉਹ ਕਲਾਸਾਂ ਤੁਹਾਡੀਆਂ ਰੈਗੂਲਰ ਚੱਲ ਰਹੀਆਂ। ਜਨਵਰੀ ਦੇ ਮੈਂ ਤੁਹਾਨੂੰ ਉਹਦੇ ਤੇ ਕੰਪਲੀਟ ਕਰਵਾ ਚੁੱਕਿਆ YouTube ਤੇ, ਫਰਵਰੀ ਦੇ ਕੰਪਲੀਟ ਕਰਵਾ ਚੁੱਕੇ ਹਾਂ, ਮਾਰਚ ਦੇ ਤੁਹਾਨੂੰ ਮੈਂ ਚੌਦਾਂ ਤਰੀਕ ਤੱਕ ਕੰਪਲੀਟ ਕਰਵਾ ਚੁੱਕਿਆ। ਉਹਦੀ ਡੇਲੀ ਕਲਾਸ ਅਪਲੋਡ ਹੁੰਦੀ ਹੈਗੀ। ਠੀਕ ਹੈ ਨਾ ਜੀ, ਜੇ ਤੁਸੀਂ ਨੰਬਰ ਲੈਣੇ ਆ, ਫਿਲਹਾਲ ਮੈਂ ਤੁਹਾਡੇ ਆ ਕੰਪਲੀਟ ਕਰਵਾ ਰਿਹਾ ਗਾ ਆਹ ਵਾਲਾ, ਤੇ ਇਹਦੀ ਤੁਹਾਨੂੰ ਦੋ ਹਜ਼ਾਰ ਤੇਈ ਦੀ ਮੈਂ ਤੁਹਾਨੂੰ ਇੱਕ ਮੈਰਾਥਨ ਕਲਾਸ ਪ੍ਰੋਵਾਈਡ ਕਰਵਾ ਦੂੰਗਾ YouTube ਦੇ ਉੱਪਰ, ਜਿਹੜੀ ਕਿ ਘੱਟੋ ਘੱਟ ਦਸ ਘੰਟੇ ਦੀ ਕਲਾਸ ਹੋਣੀ ਹੈ। ਉਹ ਜਦੋਂ ਮੈਂ ਫ੍ਰੀ ਹੋ ਗਿਆ ਪੰਜ ਦਸ ਪੰਦਰਾਂ ਵੀਹ ਦਿਨਾਂ ਦੇ ਵਿੱਚ ਉਹ ਪ੍ਰੋਵਾਈਡ ਕਰਵਾ ਦੂੰ। ਆਹ ਕਲਾਸਾਂ ਦੀ ਤੁਹਾਨੂੰ ਮੈਂ ਮੈਰਾਥਨ ਪ੍ਰੋਵਾਈਡ ਕਰਵਾ ਦੂੰ। ਇੰਨੀ ਤੁਹਾਨੂੰ ਮੈਂ ਗਾਰੰਟੀ ਦੂੰਗਾ ਰਾਜੇ, ਇਹ ਕਲਾਸਾਂ ਦੇ ਵਿੱਚ ਤੁਹਾਨੂੰ ਜੇ ਤੁਹਾਨੂੰ ਮਤਲਬ ਅਠਾਰਾਂ ਕਰੰਟ ਅਫੇਅਰ ਪਾਉਂਦੇ ਆ ਉਹ, ਤਾਂ ਅਠਾਰਾਂ ਦੇ ਵਿੱਚੋਂ ਇੰਨੀ ਗਾਰੰਟੀ ਨਾਲ ਕਹਿ ਸਕਦਾ ਰਾਜੇ ਪੰਦਰਾਂ, ਚੌਦਾਂ ਤੋਂ ਪੰਦਰਾਂ ਕਰੰਟ ਅਫੇਅਰ ਤੁਹਾਨੂੰ ਇਹਦੇ ਵਿੱਚੋਂ ਕਰਵਾਏ ਹੋਏ ਮਿਲਣਗੇ। ਦੇਖੋ, ਐਡਾ ਝੂਠ ਨਹੀਂ ਮਾਰੂੰਗਾ ਕਿ ਸਾਰੇ ਆਉਣਗੇ, ਚੌਦਾਂ ਤੋਂ ਪੰਦਰਾਂ ਕਰੰਟ ਅਫੇਅਰ ਤੁਹਾਨੂੰ ਮਿਲਣਗੇ। ਤੇ ਉਹ ਕਲਾਸਾਂ ਰਾਜੇ ਤੁਸੀਂ ਡੇਲੀ ਜੁਆਇਨ ਕਰਨੀਆਂ ਹੀ ਕਰਨੀਆਂ, ਠੀਕ ਹੈ, ਚਾਹੇ ਜੇ ਪੰਜਾਬੀ 'ਚ ਕਹਾਵਤ ਆ, ਚਾਹੇ ਮੀਂਹ ਆਵੇ ਚਾਹੇ ਹਨੇਰੀ ਆਵੇ, ਹੈ ਨਾ। ਉਹ ਕਲਾਸਾਂ ਕਿਸੇ ਵੀ ਬੱਚੇ ਨੇ ਸਕਿੱਪ ਕਰਨ ਦੀ ਕੋਸ਼ਿਸ਼ ਨਹੀਂ ਕਰਨੀਆਂ। ਫ੍ਰੀ ਕਲਾਸਿਸ ਹੈਗੀਆਂ, ਜਿੰਨਾ ਤੁਸੀਂ ਜੁਆਇਨ ਕਰੋਗੇ, ਜਿੰਨਾ ਤੁਸੀਂ ਵੱਧ ਤੋਂ ਵੱਧ ਉਹਨੂੰ ਪਿਆਰ ਦਿਓਗੇ ਰਾਜੇ, ਉਦੋਂ ਬਾਅਦ ਤੁਹਾਨੂੰ ਮੈਂ ਆਹ ਕਲਾਸਾਂ ਜ਼ਰੂਰ ਕਰਵਾਉਂਗਾ। ਠੀਕ ਹੈ ਜੀ, ਇਹ ਸਾਰਾ ਕੁਝ ਤੁਹਾਨੂੰ YouTube ਤੋਂ ਮਿਲ ਜੂਗਾ। ਠੀਕ ਹੈ ਜੀ, ਕੱਲ੍ਹ ਤੋਂ ਹੀ ਹਾਰੇ ਕੰਟੀਨਿਊ ਲੈਕਚਰ ਸ਼ੁਰੂ ਕਰ ਦਿਓ। ਹੁਣ ਇਹ ਦੂਸਰੀ ਗੱਲ ਹੈ ਕਿ ਉਹਨਾਂ ਕੈਂਡੀਡੇਟਾਂ ਵਾਸਤੇ ਜਿਹੜੇ ਕੈਂਡੀਡੇਟ ਫੁੱਲ ਤਿਆਰੀ ਕਰਨਾ ਚਾਹੁੰਦੇ ਆ, ਜਿਹੜੇ ਕੈਂਡੀਡੇਟ ਰਾਜੇ ਪੰਜਾਬ ਪੁਲਿਸ, ਠੀਕ ਹੈ ਜੀ, ਬੀਡੀਓ, ਪਟਵਾਰੀ, ਕਲਰਕ ਅਤੇ ਰਾਜੇ ਗਰੁੱਪ ਡੀ, ਇਹਦੇ ਵਾਸਤੇ ਰਾਜੇ ਆਲ ਪੰਜਾਬ ਐਗਜ਼ਾਮ ਬੈਚ ਆਪਣਾ। ਠੀਕ ਹੈ ਜੀ। ਤੇ ਇੱਥੋਂ ਤੱਕ ਰਾਜੇ ਆਪਣਾ ਪ੍ਰੋਸੈਸ ਸਾਰਾ ਰਹੂਗਾ। ਤੇ ਇਹ ਬੈਚ ਹੈ ਰਾਜੇ ਆਪਣਾ, ਸਿਰਫ ਪੰਜ ਬੈਚ ਚੱਲਦੇ ਹੁੰਦੇ ਸਾਰੇ ਸਾਲ ਦੇ ਵਿੱਚ ਆਪਣੇ ਕੋਲ, ਜਾਂ ਚਾਰ ਜਾਂ ਪੰਜ। ਤੇ ਇਹਦੇ ਵਾਸਤੇ ਰਾਜੇ ਤੁਸੀਂ ਜੇ ਕੋਈ ਕੈਂਡੀਡੇਟ ਬੈਚ ਪਰਚੇਜ ਕਰਨਾ ਚਾਹੁੰਦਾ, ਇਹ 'ਚ ਰਾਜੇ ਤੁਹਾਨੂੰ ਮਿਲੂਗਾ ਕੀ ਕੁਛ? ਇਹਦੇ ਵਿੱਚ ਤੁਹਾਨੂੰ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਸਾਰੇ ਲੈਕਚਰ ਮਿਲਣਗੇ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਮਿਲਣਗੀਆਂ। ਠੀਕ ਹੈ ਰਾਜੇ, ਜਿਹਦੇ ਵਿੱਚ ਤੁਹਾਨੂੰ ਇੰਗਲਿਸ਼ ਅਤੇ ਮੈਥ ਹੈ ਜਿਹੜਾ ਟ੍ਰਿਕਸ ਦੇ ਨਾਲ ਕਰਵਾਇਆ ਜਾਊਗਾ। ਬਾਕੀ ਤੁਹਾਨੂੰ ਆਪਣੇ ਪੜ੍ਹਾਉਣ ਦਾ ਤਰੀਕਾ ਪਤਾ ਹੀ ਹੈਗਾ, ਬਾਕੀ ਦਾ ਆਪਾਂ ਸਿਰਾ ਲਾਈ ਦੇਣਾ ਹੁੰਦਾ ਹੈ ਨਾ। ਜਿਹੜੇ ਮੇਨ ਸਬਜੈਕਟ ਆ ਰਾਜੇ, ਉਹਨਾਂ 'ਚ ਵੀ ਤੁਹਾਡੀ ਫੁੱਲ ਪਕੜ ਬਣਵਾ ਦਾਂਗੇ ਆਪਾਂ। ਇਹਦੇ ਵਾਸਤੇ ਰਾਜੇ ਤੁਸੀਂ ਐਪ ਡਾਊਨਲੋਡ ਕਰਨੀ ਹੈ ਦੀਪ ਭੁੱਲਰ ਐਜੂਕੇਸ਼ਨ ਅਰਾ। ਇਹ ਐਪ ਤੁਹਾਨੂੰ ਪਲੇ ਸਟੋਰ ਤੋਂ ਮਿਲ ਜਾਣੀ ਹੈ ਰਾਜੇ। ਜਿੰਨਾ ਬੱਚਿਆਂ ਕੋਲੇ ਆਈਫੋਨ ਆ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਤੇ O R G code fill ਕਰਨਾ ਰਾਜੇ ਇਹਨਾਂ ਬੱਚਿਆਂ ਨੇ ਡਬਲ ਐਕਸ ਰੈਮ। ਠੀਕ ਹੈ ਜੀ, ਇਹ ਕੋਡ O R G code ਤੁਸੀਂ ਫਿਲ ਕਰਨਾ ਹੈਗਾ। ਤੇ ਜੇਕਰ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਰਾਜੇ, ਤੁਸੀਂ ਇਹ ਨੰਬਰ ਤੇ ਕਾਲ ਵੀ ਕਰ ਸਕਦੇ ਹੋ, ਅਠੱਤਰ ਇੱਕ ਅਠਤਾਲੀ ਪਚਾਸੀ ਨੌ ਸੌ ਪੰਦਰਾਂ। ਠੀਕ ਹੈ ਜੀ, ਇਹ ਨੰਬਰ ਤੇ ਤੁਸੀਂ ਕਾਲ ਵੀ ਕਰ ਸਕਦੇ ਹੋ। ਤੇ ਮੇਨ ਗੱਲ ਰਾਜੇ ਤੁਹਾਡੇ ਵਾਸਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹਦੇ ਵਿੱਚ ਤੁਹਾਨੂੰ ਆਲ ਚੀਜ਼ਾਂ ਮਿਲਣਗੀਆਂ ਰਾਜੇ। ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ ਪੰਜ ਪਰਸੈਂਟ ਫੀਸ ਹੈ, ਜਿਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੀ ਵੈਲਿਡਿਟੀ ਦਿੱਤੀ ਜਾਂਦੀ ਹੈ। ਤੇ ਰਾਜੇ ਬਾਕੀ ਸਾਰਾ ਕੁਝ ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਠੀਕ ਹੈ ਜੀ, ਐਪ ਆਪਣੀ। ਤੇ ਬਾਕੀ ਸਾਰੀਆਂ ਕਲਾਸਾਂ ਰਾਜੇ, ਜੇ ਤੁਸੀਂ ਆਪਣਾ ਸੁਪਨਾ ਸਾਕਾਰ ਕਰਨਾ ਚਾਹੁੰਦੇ ਹੋ ਤਾਂ ਆਪਣੀਆਂ ਕਲਾਸਾਂ ਰੈਗੂਲਰ ਲਾਉਣੀਆਂ, ਡੇਲੀ ਲਾਉਣੀਆਂ ਹੈਗੀਆਂ, ਫਿਰ ਹੀ ਤੁਹਾਨੂੰ ਰਾਜੇ ਫਾਇਦਾ ਹੋਣਾ ਗਾ। ਠੀਕ ਹੈ ਰਾਜੇ, ਤੇ ਕੰਟੈਂਟ ਦੀ ਸਾਡੀ ਸੌ ਪਰਸੈਂਟ ਗਾਰੰਟੀ ਹੋਊਗੀ ਰਾਜੇ, ਤੇ ਹਰ ਵਾਰ ਪੇਪਰ ਚੋਂ ਆਇਆ, ਕਿਉਂਕਿ ਇਸ ਵਾਰ ਵੀ ਸਾਰੀਆਂ ਸਿਲੈਕਸ਼ਨਾਂ ਕਰਵਾਈਆਂ। ਜੇ ਕੋਈ ਕੈਂਡੀਡੇਟ ਪ੍ਰੂਫ ਦੇਖਣਾ ਚਾਹੁੰਦਾ, ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾ ਕੇ ਦੇਖ ਸਕਦਾ ਗਾ। Free Punjab exam study Telegram group ਦਾ ਨੇਮ ਹੈਗਾ। ਠੀਕ ਹੈ ਰਾਜੇ, ਇਹ ਸਟ੍ਰੈਟਜੀ ਹੈ ਸਾਰੀ ਆਪਣੀ ਕਰੰਟ ਅਫੇਅਰਾਂ ਦੀ। ਠੀਕ ਹੈ ਜੀ, ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।